ਗੱਗੀ ਦੀਆਂ ਤਿੰਨ ਰੇਡਾਂ ਦੋ ਹਜ਼ਾਰ ਦੀਆਂ ਹੋਣਗੀਆਂ। ਪਹਿਲੀ ਪੈ ਗਈ ਹੈ, ਰਾਜਨਾ ਹੋ ਤਗੜਾ। ਗੁਰਪਿੰਦਰ ਸਿੰਘ ਜੀ ਇਟਲੀ ਵਾਲਿਆਂ ਨੇ ਆਖਿਆ ਇੱਕ ਹਜ਼ਾਰ ਦਿੱਤਾ ਜਾਣਾ। ਸ਼ੇਰ ਜ਼ਖਮੀ ਹੋ ਚੁੱਕੇ ਹੈ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਮੈਂ ਬੇਨਤੀ ਕਰਦਾ ਗੁਰਜੰਟ ਸਿੰਘ ਜੀ ਇਟਲੀ ਵਾਲੇ ਨੂੰ, ਜਿਹੜਾ ਆਪਾਂ ਰੇਡਾਂ ਤੇ ਮਾਇਆ ਲਾਈ ਹੈ ਤੇ ਰਾਜਨ ਨੇ ਜੱਫਾ ਲਾ ਦਿੱਤਾ, ਦੋ ਹਜ਼ਾਰ ਆਪਾਂ ਦੇ ਦਈਏ ਤੇ ਸਾਡੇ ਸੁਖਬੀਰ ਸਿੰਘ ਜੀ ਇਟਲੀ ਤੇ ਸਰਦਾਰ ਗੁਰਪਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਇਟਲੀ ਵਾਲੇ, ਉਹ ਰਾਜਨ ਤੱਕ ਮਾਇਆ ਪਹੁੰਚਦੇ ਕਰ ਦੇਣ। ਤੇ ਮੈਂ ਬੇਨਤੀ ਕਰਦਾ ਹਾਂ, ਪਾਣੀ ਵਾਲਾ ਵੀਰ ਗੱਗੀ ਭਲਵਾਨ ਤੱਕ ਇੱਕ ਵਾਰ ਪਾਣੀ ਲੈ ਜਾਵੇ, ਸਾਡੀ ਬੇਨਤੀ ਹੈ।
ਉਧਰ ਪ੍ਰਧਾਨ ਗੁਰਪਿੰਦਰ ਸਿੰਘ ਇਟਲੀ ਤੋਂ ਲਾਈਵ ਜੁੜੇ ਆ ਲਖਵਿੰਦਰ ਸਾਡੇ ਭਰਾ ਦੇ ਨਾਲ ਬੜਾ ਪਿਆਰ, ਸਾਰੀ ਪ੍ਰਬੰਧਕ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਪ੍ਰਧਾਨ।